ਕੀਤੀ ਜਾ ਰਹੀ, ਕੀ ਕਾਰਨ ਹੈ?
ਮਿਤੀ 11/1/2026 ਨੂੰ ਸਾਡੀ CIA team ਨੂੰ ਦੌਰਾਨੇ ਗਸ਼ਤ ਇਨਫੋਰਮੇਸ਼ਨ ਮਿਲੀ ਕਿ ਚਾਰ ਸ਼ੱਕੀ ਵਿਅਕਤੀ ਕੋਈ ਵਾਰਦਾਤ ਨੂੰ ਅੰਜਾਮ ਦੇ ਸਕਦੇ ਨੇ। ਉਹਨਾਂ ਨੂੰ ਰਾਉਂਡ ਅਪ ਕਰਕੇ ਜਦੋਂ ਪੁੱਛਗਿੱਛ ਕੀਤੀ ਗਈ ਤਾਂ ਪੁੱਛਗਿੱਛ 'ਚ ਇਹ ਗੱਲ ਸਾਹਮਣੇ ਆਈ ਕਿ ਕੁਝ ਦਿਨਾਂ ਪਹਿਲਾਂ ਉਹਨਾਂ ਨੇ ਇੱਕ ਮੰਦਰ ਸਿੰਘ ਨਾਮ ਦੇ ਵਿਅਕਤੀ ਦੇ ਘਰ ਦੇ ਗੇਟ ਤੇ ਫਾਇਰਿੰਗ ਕੀਤੀ ਸੀ, ਜਿਹਦੇ ਨਾਲ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਸੀਗੀ। ਤੇ ਇਹਨਾਂ ਕੋਲੋਂ ਦੋ ਪਿਸਟਲ 32 ਬੋਰ ਦੇਸੀ ਤੇ ਇੱਕ ਪਿਸਟਲ 30 ਬੋਰ ਦਾ ਦੇਸੀ ਤੇ 6 ਜਿੰਦਾ ਰੌਂਦ ਰਿਕਵਰ ਹੋਏ ਨੇ ਤੇ ਇੱਕ ਵਰਨਾ ਗੱਡੀ ਰਿਕਵਰ ਹੋਈ ਹੈ। ਟੋਟਲ ਇਹ ਚਾਰ ਦੋਸ਼ੀ ਨੇ। ਚਾਰੇ ਦੋਸ਼ੀਆਂ ਤੇ ਪੁਰਾਣੇ NDPS ਅਤੇ ਅਸਲਾ ਐਕਟ ਦੇ ਮੁਕੱਦਮੇ ਵੀ ਦਰਜ ਨੇ।
ਇਹ ਜਿਹੜਾ ਅਸਲਾ ਸੀ ਲੈ ਕੇ ਕਿੱਥੋਂ ਆਇਆ ਸੀਗਾ, ਕਿਸ ਲਈ ਮੰਨ ਲਓ ਵੀ ਇਹਨਾਂ ਨੇ?
ਇਹ ਹਜੇ ਅਸੀਂ ਰਿਮਾਂਡ ਤੇ ਇਹਨਾਂ ਨੂੰ ਲਿਆ ਤੇ ਪੁੱਛਗਿੱਛ ਵਿੱਚ ਇਹ ਗੱਲ ਅੱਗੇ ਸਾਹਮਣੇ ਆਏਗੀ।
ਇਹ ਰਹਿਣ ਵਾਲੇ ਕਿੱਥੋਂ ਦੇ ਨੇ?
ਇਹ ਮੁਕਤਸਰ ਦੇ ਹੀ ਰਹਿਣ ਵਾਲੇ।
ਤੇ ਪਹਿਲਾਂ ਕਿਹੜੇ ਮਾਮਲੇ ਦਾ ਕੋਈ ਹੈ ਦਰਜ ਜਾਂ ਕੋਈ?
ਹਾਂਜੀ, ਇਹਨਾਂ ਤੇ ਜਿਹੜਾ ਸੂਰਜ ਹੈ ਉਹਦੇ ਤੇ ਚਾਰ ਮੁਕੱਦਮੇ ਦਰਜ ਨੇ NDPS act ਤੇ ਅਸਲਾ ਐਕਟ ਦੇ। ਤਜਿੰਦਰਪਾਲ ਸਿੰਘ ਬਾਬਾ ਜਿਹੜਾ, ਉਹਦੇ ਤੇ ਇੱਕ ਮੁਕੱਦਮਾ ਦਰਜ ਹੈ ਤੇ ਜਿਹੜਾ ਦੋਸ਼ੀ ਕਰਨ ਸਿੰਘ ਹੈ ਉਹਦੇ ਤੇ ਤਿੰਨ ਮੁਕੱਦਮੇ ਦਰਜ ਨੇ।
ਇਹ ਕੋਈ ਕੰਮ ਕਾਰ ਕੀ ਕਰਦੇ ਸਰ, ਕੋਈ ਪਤਾ ਲੱਗਿਆ?
ਹੈ।
ਹਜੇ ਪੁੱਛਗਿੱਛ ਜਾਰੀ ਹੈ ਇਹਨਾਂ ਦੀ, ਡਿਟੇਲ ਪੁੱਛਗਿੱਛ ਹਜੇ ਬਾਕੀ ਹੈ।
ਕਿੰਨੇ ਅਸਲੇ ਆ ਜੀ ਸਰ ਇਹਨਾਂ ਦੇ?
ਕੋਈ ਲਿੰਕ
ਇਹਨਾਂ ਕੋਲੋਂ ਦੋ ਪਿਸਟਲ 32 ਬੋਰ ਦੇ ਮਿਲੇ ਹੈ, ਇੱਕ ਪਿਸਟਲ 30 ਬੋਰ ਦਾ ਮਿਲਿਆ ਤੇ 6 ਜਿੰਦਾ ਰੌਂਦ ਮਿਲੇ ਆ।
ਕੋਈ ਅੱਗੇ ਲਿੰਕ ਤਾਂ ਨਹੀਂ ਇਹਨਾਂ ਦੇ ਸਾਹਮਣੇ ਆਇਆ?
ਉਹ ਪੁੱਛਗਿੱਛ ਜਾਰੀ ਹੈ ਜੀ।
ਅਸਲਾ ਕਿੱਥੋਂ ਦਾ ਜੀ, ਕੋਈ ਪਤਾ ਲੱਗਿਆ ਕਿ ਉਹ ਦੱਸਣ?
ਪੁੱਛਗਿੱਛ ਕਰ ਰਹੇ ਹਾਂ। ਅੱਜ ਅਸੀਂ ਰਿਮਾਂਡ ਤੇ ਲਿਆ ਇਹਨਾਂ ਨੂੰ, ਉਹ ਅੱਗੇ ਪੁੱਛਗਿੱਛ ਜੋ ਗੱਲ ਸਾਹਮਣੇ ਆਏਗੀ ਉਹਦੇ ਅਕੋਰਡਿੰਗਲੀ ਕਾਰਵਾਈ ਹੋਏਗੀ।
ਠੀਕ ਹੈ।